ਜੀ ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਹਾਂਜੀ ਕਿਸਾਨ ਭਰਾਵੋ, ਜਿਹੜਾ ਪੰਜਾਬ ਦੇ ਵਿੱਚ ਝੋਨੇ ਦਾ ਸੀਜ਼ਨ ਹੈ ਜਿਹੜਾ ਖਤਮ ਹੋਣ ਤੇ ਆ ਗਿਆ ਹੈ ਤੇ ਹੁਣ ਕਿਸਾਨ ਭਰਾਵਾਂ ਦਾ ਜਿਹੜਾ ਜ਼ੋਰ ਹੈ ਉਹ ਯੂਰੀਆ ਨੂੰ ਲੈ ਕੇ ਹੈ ਤੇ ਝੋਨੇ ਦੇ ਵਿੱਚ ਯੂਰੀਆ ਨੂੰ ਲੈ ਕੇ ਹੈ ਤੇ ਕਿਸਾਨ ਭਰਾ ਜਿਹੜਾ ਝੋਨੇ ਦੇ ਵਿੱਚ ਯੂਰੀਆ ਪਾ ਰਹੇ ਆ। ਤੇ ਜ਼ਿਮੀਂਦਾਰ ਭਰਾਵਾਂ ਦੇ ਜਿਹੜੇ ਸਵਾਲ ਤੇ ਵੀ ਜਿਵੇਂ ਘੱਟ ਸਮੇਂ ਵਾਲੀ ਵੈਰਾਈਟੀਆਂ ਵੀ ਨੇ ਝੋਨੇ ਦੀ ਆ ਤੇ ਸਮਾਂ ਵੱਧ ਲੈਣ ਵਾਲੀ ਆ ਵੀ ਵੈਰਾਈਟੀਆਂ ਨੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਝੋਨੇ ਦੇ ਵਿੱਚ ਆਪਾਂ ਨੂੰ ਕਿਹੜੀ ਕਿਸਮ ਦੇ ਵਿੱਚ ਘੱਟ ਸਮੇਂ ਵਾਲੀਆਂ ਦੇ ਵਿੱਚ, ਵੱਧ ਸਮੇਂ ਵਾਲੀਆਂ ਦੇ ਵਿੱਚ ਕਿੰਨੇ ਦਿਨਾਂ ਤੇ ਜਾ ਕੇ ਆਪਾਂ ਨੂੰ ਜਿਹੜਾ ਯੂਰੀਆ ਖਤਮ ਕਰ ਦੇਣਾ ਚਾਹੀਦਾ। ਆਖਰੀ ਯੂਰੀਆ ਪਾਉਣ ਦਾ ਆਪਾਂ ਤੁਹਾਨੂੰ ਸਹੀ ਸਮਾਂ ਦੱਸਾਂਗੇ। ਤੇ ਜੇ ਆਪਾਂ ਝੋਨੇ ਤੋਂ ਆਪਾਂ ਵਧੀਆ ਵੱਧ ਝਾੜ ਲੈਣਾ ਤੇ ਆਪਾਂ ਬਿਮਾਰੀਆਂ ਤੋਂ ਬਚਣਾ, ਤਾਂ ਆਪਾਂ ਜੇ ਸਹੀ ਸਮੇਂ ਤੇ ਜਾ ਕੇ ਆਪਾਂ ਝੋਨੇ ਦੇ ਵਿੱਚ ਯੂਰੀਆ ਨੂੰ ਪੂਰਾ ਕਰਾਂਗੇ ਤਾਂ ਫਿਰ ਆਪਣਾ ਝਾੜ ਵੀ ਵਧੂਗਾ ਤੇ ਬਿਮਾਰੀਆਂ ਵੀ ਘੱਟ ਆਉਣਗੀਆਂ ਆਪਣੇ ਝੋਨੇ ਦੇ ਵਿੱਚ। ਕਿਉਂਕਿ ਹਰੇਕ ਜ਼ਿਮੀਂਦਾਰ ਭਰਾ ਦੇ ਆਪਣੇ ਆਪਣੇ ਹਿਸਾਬ ਦੇ ਨਾਲ ਚੱਲਦੇ ਆ, ਆਪਣੇ ਤਰੀਕੇ ਦੇ ਨਾਲ ਚੱਲਦੇ ਆ, ਪਰ ਜੇ ਆਪਾਂ ਸਹੀ ਸਮੇਂ ਤੇ ਝੋਨੇ ਦੇ ਵਿੱਚ ਯੂਰੀਆ ਨੂੰ ਪੂਰਾ ਕਰਾਂਗੇ ਤਾਂ ਆਪਣਾ ਝਾੜ ਵੀ ਵਧੂਗਾ ਤੇ ਆਪਣੇ ਝੋਨੇ ਦੇ ਵਿੱਚ ਬਿਮਾਰੀਆਂ ਵੀ ਘੱਟ ਆਉਣਗੀਆਂ। ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਹੜੇ ਜ਼ਿਮੀਂਦਾਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਹੁਣ ਯੂਰੀਏ ਦੀ ਗੱਲ ਆਪਾਂ ਕਰਦੇ ਹਾਂ। ਪਹਿਲਾਂ ਆਪਾਂ ਵੈਰਾਈਟੀਆਂ ਦੀ ਗੱਲ ਕਰਦੇ ਆ ਝੋਨੇ ਦੀ ਆ। ਹੁਣ ਤਿੰਨ ਕਿਸਮਾਂ ਦੀ ਆ ਕਿਸਾਨ ਭਰਾਵੋ ਜਿਹੜੀ ਆ ਪੰਜਾਬ ਦੇ ਵਿੱਚ ਵੈਰਾਈਟੀ ਆ ਝੋਨੇ ਦੀ ਆ ਲੱਗਦੀ ਆ। ਪਹਿਲੇ ਨੰਬਰ ਤੇ PR 126 ਵਰਗੀ ਆ ਜਿਹੜੀ ਆ ਘੱਟ ਸਮੇਂ ਵਾਲੀ ਆ, ਸਭ ਤੋਂ ਜਿਹੜੀ ਆ ਘੱਟ ਸਮਾਂ ਲੈਂਦੀਆਂ ਨੇ। ਤੇ ਦੂਜੇ ਨੰਬਰ ਤੇ PR ਕਿਸਮਾਂ, PR 131 ਹੋ ਗਈ, ਸੁਪਰੀਮ ਹੋ ਗਈ, PR 122 ਹੋ ਗਈ, 21 ਹੋ ਗਈ। ਇਹ ਜਿਹੜੀਆਂ ਸਾਰੀਆਂ ਕਿਸਮਾਂ ਇਹ ਕਿਸਾਨ ਭਰਾਵੋ ਗੱਭੇ ਵਾਲੇ ਨੰਬਰ ਤੇ ਨੇ। ਇਹ ਸਮਾਂ ਮੀਡੀਅਮ ਲੈਂਦੀ ਆ, ਨਾ ਬਹੁਤਾ ਵੱਧ ਲੈਂਦੀ ਆ ਇਹ ਤੇ ਨਾ ਬਹੁਤਾ ਘੱਟ ਲੈਂਦੀ ਆ। ਤੇ ਤੀਜੇ ਨੰਬਰ ਤੇ ਜਿਹੜੀ ਵੈਰਾਈਟੀ ਆ ਕਿਸਾਨ ਭਰਾਵੋ, ਜਿਵੇਂ ਪੂਸ਼ਾ ਵਰਗੀ ਆ, ਪੂਸ਼ਾ 44 ਹੋ ਗਈ, ਪੀਲੀ ਪੂਸ਼ਾ ਹੋ ਗਈ, ਪੂਸ਼ਾ ਵਰਗੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਸਭ ਤੋਂ ਵੱਧ ਸਮਾਂ ਲੈਣ ਵਾਲੀ ਆ। ਇਹ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਝੋਨੇ ਦੀਆਂ ਕਿਸਮਾਂ ਏ ਕਿਸਾਨ ਭਰਾਵੋ। ਸਾਰੇ ਕਿਸਾਨ ਭਰਾ ਜਿਹੜੀਆਂ ਅਲੱਗ-ਅਲੱਗ ਕਿਸਮਾਂ, ਇਹ ਤਿੰਨੇ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਕਿਸਮਾਂ ਲੱਗੀਆਂ ਹੋਈਆਂ, ਇਸ ਵਾਰ ਵੀ ਲੱਗੀਆਂ ਹੋਈਆਂ ਤੇ ਪਿਛਲੇ ਸਾਲਾਂ ਦੇ ਵਿੱਚ ਵੀ ਲੱਗ ਰਹੀਆਂ ਨੇ। ਹੁਣ ਪਹਿਲਾ ਕਿਸਾਨ ਭਰਾਵੋ ਆਪਾਂ ਸਭ ਤੋਂ ਵੱਧ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਗੱਲ ਕਰਦੇ ਆ ਪੂਸ਼ਾ ਦੀ, ਕਿਉਂਕਿ ਇਸ ਵਾਰ ਵੀ ਪੰਜਾਬ ਦੇ ਵਿੱਚ ਪੂਸ਼ਾ 44 ਵੀ, ਪੀਲੀ ਪੂਸ਼ਾ ਵੀ ਲੱਗੀ ਹੈ। ਭਾਵੇਂ ਬੈਨ ਕੀਤੀ ਹੋਈ ਹੈ ਪਰ ਕਿਸਾਨ ਭਰਾਵਾਂ ਨੇ ਲਾਈ ਜ਼ਰੂਰ ਹੈ।
ਤੇ ਉਹਦੇ ਵਿੱਚ ਕਿਸਾਨ ਭਰਾਵੋ ਉਹ ਸਮਾਂ ਵੱਧ ਲੈਂਦੀ ਹੈ। ਤੇ ਯੂਨੀਵਰਸਿਟੀ ਵਾਲੇ ਤਾਂ ਕਹਿ ਰਹੇ ਆ ਵੀ 45 ਦਿਨ ਤੇ ਜਾ ਕੇ ਜਿਹੜਾ ਝੋਨੇ ਦਾ ਆਖਰੀ ਯੂਰੀਆ ਪੂਰਾ ਕਰੋ। ਪਰ ਕਿਸਾਨ ਭਰਾਵੋ, ਤੁਸੀਂ ਕਰਨਾ ਕੀ ਹੈ, ਤੁਸੀਂ 35 ਦਿਨਾਂ ਤੇ, 34 ਤੋਂ ਲੈ ਕੇ 35 ਦਿਨਾਂ ਤੇ ਤੁਸੀਂ ਝੋਨੇ ਦੇ ਵਿੱਚ ਆਖਰੀ ਯੂਰੀਆ ਪਾ ਦੇਣੀ ਹੈ, ਕਿਉਂਕਿ ਜੇ ਆਪਾਂ ਯੂਰੀਆ ਨੂੰ ਲੇਟ ਕਰਾਂਗੇ ਤਾਂ ਅੱਗੇ ਜਾ ਕੇ ਜਿਹੜੀ ਆਪਣੇ ਝੋਨੇ ਦੇ ਵਿੱਚ ਸਮੱਸਿਆ ਆਊਗੀ ਵੱਧ, ਬਿਮਾਰੀ ਵੱਧ ਆਊਗੀ, ਜਿਵੇਂ ਗੋਭ ਦੀ ਸੁੰਡੀ ਹੋਊਗੀ, ਪੱਤਾ ਲਪੇਟ ਹੋਊਗੀ, ਇਹ ਆਪਾਂ ਨੂੰ ਵੱਧ ਸਮੱਸਿਆ ਆਊਗੀ। ਜੇ ਆਪਾਂ ਸਹੀ ਸਮੇਂ ਤੇ ਯੂਰੀਆ ਉਹਦਾ ਪੂਰਾ ਕਰ ਦੇਵਾਂਗੇ ਤਾਂ ਆਪਣੇ ਕੋਈ ਵੀ ਸਮੱਸਿਆ ਨਹੀਂ ਆਊਗੀ। ਆਪਾਂ ਐਵੇਂ ਵੀ ਨਹੀਂ ਕਰਨਾ ਵੀ ਕਿਸਾਨ ਭਰਾ ਕਰਨ ਜੀ 30 ਦਿਨ ਦੇ ਵਿੱਚ ਵੱਧ ਸਮੇਂ ਵਾਲੀ ਦੀ ਕਿਸਮ ਦਾ ਆਪਾਂ ਯੂਰੀਆ ਪੂਰਾ ਕਰ ਦਈਏ, ਫਿਰ ਵੀ ਕਿਸਾਨ ਭਰਾਵੋ ਠੀਕ ਨਹੀਂ, ਕਿਉਂਕਿ ਜੇ ਆਪਾਂ ਜ਼ਿਆਦਾ ਛੇਤੀ ਯੂਰੀਆ ਪੂਰਾ ਕਰ ਦੇਵਾਂਗੇ ਤਾਂ ਬਾਅਦ ਦੇ ਵਿੱਚ ਆਪਣੇ ਝੋਨੇ ਦੇ ਵਿੱਚ ਜਿਹੜੀ ਨਾਈਟ੍ਰੋਜਨ ਦੀ ਕਮੀ ਆ ਸਕਦੀ ਹੈ, ਫਿਰ ਝਾੜ ਜ਼ਰੂਰ ਘਟੂਗਾ। ਤੇ ਦੂਜੇ ਨੰਬਰ ਤੇ ਕਿਸਾਨ ਭਰਾਵੋ ਹੁਣ PR ਕਿਸਮਾਂ ਹੋ ਗਈ, PR 131 ਹੋ ਗਈ, 29 ਹੋ ਗਈ, 22 ਹੋ ਗਈ, ਸੁਪਰੀਮ 110 ਹੋ ਗਈ। ਇਹ ਕਿਸਮਾਂ ਪੰਜਾਬ ਦੇ ਵਿੱਚ ਇਸ ਵਾਰ ਵੀ ਵੱਧ ਲੱਗੀਆਂ। ਇਹਦੇ ਵਿੱਚ ਕਿਸਾਨ ਭਰਾਵੋ ਜਿਹੜਾ ਆਪਾਂ ਯੂਰੀਆ ਪੂਰਾ ਕਰਨਾ, ਆਪਾਂ 32 ਕੁ ਦਿਨ ਦੇ ਵਿੱਚ, 30 ਤੋਂ ਲੈ ਕੇ 32 ਦਿਨ ਦੇ ਵਿੱਚ ਆਪਾਂ ਆਖਰੀ ਯੂਰੀਆ ਇਹਨਾਂ ਕਿਸਮਾਂ ਨੂੰ ਦੇ ਦੇਣੀ ਹੈ। ਤੇ ਜੇ ਤੁਸੀਂ ਇਸ ਸਮੇਂ ਤੇ ਕਰੋਗੇ ਤੁਹਾਡੇ ਝਾੜ ਵੀ ਵਧੀਆ ਆਊਗਾ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਜਾ ਕੇ ਜਿਹੜੀ ਆਪਾਂ ਨੂੰ ਬਿਮਾਰੀਆਂ ਦੀ ਸਮੱਸਿਆ ਆਉਂਦੀ ਹੈ, ਗੋਭ ਦੀ ਸੁੰਡੀ ਹੋ ਗਈ ਜਾਂ ਪੱਤਾ ਲਪੇਟ ਹੋ ਗਈ, ਇਹਦੀ ਸਮੱਸਿਆ ਵੀ ਘੱਟ ਆਊਗੀ। ਤੇ ਹੁਣ ਆ ਗਈ ਕਿਸਾਨ ਭਰਾਵੋ PR 126 variety, ਸਾਰਿਆਂ ਨੂੰ ਪਤਾ ਹੀ ਹੈ। ਇਹ ਵੈਰਾਈਟੀ ਘੱਟ ਸਮੇਂ ਦੇ ਵਿੱਚ ਵੱਧ ਝਾੜ ਦੇ ਦਿੰਦੀ ਹੈ। ਤੇ ਵਿੱਚ ਕਿਸਾਨ ਭਰਾ ਕੀ ਕਰਦੇ ਆ, ਇਹਦੇ ਵਿੱਚ 5-5 ਗੱਟੇ ਵੀ ਯੂਰੀਏ ਦੇ ਪਾ ਦਿੰਦੇ ਆ। ਕਿਸਾਨ ਭਰਾਵੋ ਆਪਾਂ ਨੂੰ ਇੰਨਾ ਬਹੁਤਾ ਯੂਰੀਆ ਪਾਉਣ ਦੀ ਜ਼ਰੂਰਤ ਨਹੀਂ, ਆਪਣੀ ਜ਼ਮੀਨ ਹੀ ਖਰਾਬ ਹੁੰਦੀ ਹੈ। ਥੋੜ੍ਹਾ ਜਿਹਾ ਯੂਰੀਆ ਵੱਧ ਲੈਂਦੀ ਹੈ ਜ਼ਰੂਰ, ਪਰ ਇੰਨਾ ਵੀ ਨਹੀਂ ਆਪਾਂ ਕਹਿ ਸਕਦੇ। ਜੇ ਆਪਾਂ ਦੂਜੀ ਕਿਸਮਾਂ ਦੇ ਵਿੱਚ 3 ਗੱਟੇ ਪਾ ਰਹੇ ਆ ਤਾਂ ਇਹਦੇ ਵਿੱਚ ਅੱਧਾ ਥੈਲਾ ਬਸ ਵੱਧ ਪਾ ਦਿਓ, 3.5 ਥੈਲਿਆਂ ਦੇ ਨਾਲ ਸੜ ਸਕਦਾ। ਜਿਹੜੀਆਂ ਜ਼ਮੀਨਾਂ ਤਕੜੀਆਂ ਉਹਦੇ ਵਿੱਚ 3 ਥੈਲਿਆਂ ਦੇ ਨਾਲ ਜਿਹੜੀ PR 126 ਚੰਗਾ ਝਾੜ ਲੈ ਸਕਦੀ ਹੈ। ਤੇ ਇਹਦੇ ਵਿੱਚ ਕਿਸਾਨ ਭਰਾਵੋ ਜਿਹੜਾ ਆਪਾਂ ਯੂਰੀਆ ਵਿੱਚ ਕਿਸਾਨ ਭਰਾ 25 ਦਿਨ ਦੇ ਵਿੱਚ ਵੀ ਪੂਰਾ ਕਰ ਰਹੇ ਆ, ਪਰ ਇਹਦਾ ਅਸਲੀ ਜਿਹੜਾ ਸਮਾਂ ਏ ਆਪਾਂ 27-28 ਦਿਨਾਂ ਦੇ ਵਿੱਚ ਜਿਹੜਾ ਇਹਦੇ ਵਿੱਚ ਯੂਰੀਏ ਦੀ ਆਪਾਂ ਆਖਰੀ ਡੋਜ਼ ਦੇ ਦੇਣੀ ਹੈ। ਤੇ ਕਿਸਾਨ ਭਰਾਵੋ ਹੁਣ ਸਾਰਿਆਂ ਨੂੰ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਵੇਂ ਕਿਵੇਂ ਡੋਜ਼ ਦੇਣੀ ਹੈ। ਤੇ PR 126 ਦੇ ਵਿੱਚ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਇਹਦੀ ਪਨੀਰੀ ਨਰਮ ਲਾਉਣ ਦੀ ਕੋਸ਼ਿਸ਼ ਕਰੋ। ਹੁਣ ਕਿਉਂਕਿ ਜੁਲਾਈ ਸ਼ੁਰੂ ਹੋ ਗਈ, ਹੁਣ ਜਿਹੜੀ PR 126 ਦੀ ਵੱਧ ਲਵਾਈ ਹੋਣੀ ਹੈ, ਜੂਨ ਮਹੀਨੇ ਦੇ ਵਿੱਚ ਵੀ ਲਾਈ ਹੈ, ਪਰ ਇਹਦੀ ਪਨੀਰੀ ਹੈ ਜਿਹੜੀ 24 ਤੋਂ 25 ਦਿਨਾਂ ਦੀ ਲਾਓ ਤੇ ਝਾੜ ਜਿਹੜਾ ਤੁਹਾਡਾ 35-36 ਕੁਆਂਟਲ ਪੱਕਾ ਵੱਟ ਤੇ ਪਿਆ ਹੈ। ਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।